ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੱਤਰਕਾਰ ਜੀ, ਕਹਿਣ ਵਾਲੀ ਗੱਲ ਕੋਈ ਰਹੀ ਨਹੀਂ।
ਹੂੰ
ਆਪਾਂ ਬੰਨ ਤੇ ਖੜੇ ਹਾਂ ਸੰਘੇੜੇ ਪਿੰਡ 'ਚ, ਤੁਹਾਡੇ ਸਾਹਮਣੇ ਸਾਰਾ ਪਿੰਡ ਡੁੱਬਾ ਪਿਆ।
ਹੂੰ
ਸਰਕਾਰ ਦਾ ਕੋਈ ਮੈਂ ਬੰਦਾ ਵੇਖਿਆ ਨਹੀਂ ਸੀ ਆਇਆ ਜਿਹੜੀ ਇਹਨੇ ਸਹਾਇਤਾ ਕਰਨ ਵਾਸਤੇ ਆਇਆ ਹੋਵੇ।
ਹੂੰ
ਆਪਣੇ ਲੋਕ ਪੰਜਾਬ ਹੀ ਪੰਜਾਬੀਆਂ ਨੂੰ ਸੰਭਾਲ ਰਹੇ ਨੇ, ਜਾਂ ਵਾਰਸੇ ਪੰਜਾਬ ਉਹਨਾਂ ਦੇ ਲੀਡਰ ਆਏ ਨੇ, ਉਹ ਵੀ ਦਾਣਾ ਪਾਣੀ ਲੰਗਰ ਪਾਣੀ ਵੰਡ ਰਹੇ ਨੇ।
ਹੂੰ
ਗੁਰਦੁਆਰਾ ਤੇਗਸਰ ਤੋਂ ਅਸੀਂ ਅੱਠ ਦਿਨ ਹੋ ਗਏ ਜੀ ਲੰਗਰ ਪ੍ਰਸ਼ਾਦਾ ਪਕਾ ਕੇ ਦੋ ਸੌ ਬੰਦੇ ਦਾ ਪਿੰਡ ਮੰਦਰ ਤੋਂ ਲੈ ਕੇ ਤੇ ਬੰਨ ਦੇ ਵੰਡੀ ਦਾ। ਜਿੰਨਾ ਇਹ ਪਾਣੀ ਲਹਿੰਦਾ ਨਹੀਂ, ਇਹ ਲੰਗਰ ਇਸ ਤਰ੍ਹਾਂ ਚੱਲਦਾ ਰਹੇਗਾ। ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਗਰੀਬ ਕਿਸਾਨ ਮਜ਼ਦੂਰ ਜਿਹੜੇ ਨੇ, ਇਹਨਾਂ ਦੀ ਬਾਂਹ ਫੜੀ ਜਾਵੇ। ਭਗਵੰਤ ਮਾਨ ਤਾਂ ਗੱਲਾਂ ਕਰਨ ਜੋਗਾ ਰਹਿ ਗਿਆ, ਬਿਮਾਰ ਹੋ ਗਿਆ ਜੀ, ਦਾਖਲ ਹੋ ਗਿਆ, ਅੱਜ ਬਚ ਗਿਆ ਕਿ ਬੀਬੀ ਦੀ ਗੱਲ ਆ ਕੇ ਰੋਣ ਲੱਗ ਪਿਆ।
ਹੂੰ
ਇਹ ਸਭ ਨਖਰੇਬਾਜ਼ੀ ਕਰਦਾ, ਡਰਾਮੇਬਾਜ਼ੀ ਕਰਦਾ। ਪੰਜਾਬ ਦੇ ਲੋਕਾਂ ਨੇ ਇਹਨੂੰ ਕੋਈ ਕੋਈ ਨਹੀਂ ਵਸ ਵਾਸਤਾ ਨਹੀਂ। ਇਹਦੇ ਹੀ ਮੰਗ ਕਰਦੇ ਵੀ ਇਹ ਪਿੰਡ ਡੁੱਬੇ ਹੋਏ ਨੇ, ਹਰ ਸਾਲ ਹੀ ਡੁੱਬਦੇ ਨੇ, ਤੇਈ ਜੀ ਵੀ ਡੁੱਬੇ ਸੀ।
ਹੂੰ
ਇਹਨਾਂ ਪਿੰਡਾਂ ਦਾ ਵੀ ਵੀ ਪ੍ਰੋਗਰਾਮ ਬਣਾਇਆ ਜਾਵੇ, ਇਹ ਪਿੰਡ ਬਾਹਰ ਬੱਧਾ ਜਾਵੇ ਕਿ ਹਰ ਸਾਲ ਇਹਨਾਂ ਮਾਰ ਪਾਣੀ ਮਾਰਨਾ ਪਵੇ। ਮੈਂ ਲੋਕਾਂ ਦਾ ਧੰਨਵਾਦ ਕਰਦਾ, ਮੇਰੇ ਵੀਰ ਆਏ ਨੇ ਸ਼ਾਹਬਾਦ ਆਈ ਮਾਰਕੰਡੇ ਤੋਂ, ਦੋ ਤਿੰਨ ਟਰਾਲੀਆਂ ਭਰ ਕੇ ਲਿਆਏ ਨੇ ਰਾਸ਼ਨ ਦੀਆਂ।
ਹੂੰ
ਅੱਗੇ ਵੀ ਆਖਣ ਨੇ ਵੀ ਅਸੀਂ ਕਣਕ ਬੀਜਣ ਦੇ ਟਾਈਮ ਬੀਜ, ਖਾਦ, ਤੇਲ ਦਾ ਵੀ ਪ੍ਰਬੰਧ ਕਰਾਂਗੇ।
ਹੂੰ।
ਮੈਂ ਧੰਨਵਾਦ ਕਰਦਾ ਇਹਨਾਂ ਦਾ।
ਇੱਕ ਇੱਕ ਪ੍ਰਧਾਨ ਜੀ, ਉਹ ਤੋਂ ਮੈਂ ਗੱਲ ਪੁੱਛਣੀ ਹੈ ਵੀ ਇੱਥੇ ਜਦੋਂ ਭਗਵੰਤ ਮਾਨ ਇੱਥੇ ਉਦਘਾਟਨ ਕਰਕੇ ਗਿਆ ਸੀ ਰੇਤ ਦੀ ਖੱਡ ਦਾ, ਚਲੋ ਪਾਣੀ ਕਿਸੇ ਦਿਨਾਂ ਨੂੰ ਆਏ ਤੋਂ ਦਸਾਂ ਦਿਨਾਂ ਨੂੰ ਲੈ ਜੇ, ਪੰਦਰਾਂ ਨੂੰ ਲੈ ਜੇ, ਮਾੜਾ ਜਿਹਾ ਇਹਨਾਂ ਨੂੰ ਚਾਹੀਦਾ ਨਹੀਂ ਵੀ ਇਹ ਕਿਸਾਨਾਂ ਨੂੰ ਕਹਿ ਦੇਣ ਵੀ ਜਿੱਥੇ ਕੋਈ ਰੇਤ ਪੈ ਗਈ ਹੈ ਜਾਂ ਮਿੱਟੀ ਪੈ ਗਈ ਹੈ, ਆਪਦੀ ਵੀ ਚੱਕ ਲਓ ਤੁਸੀਂ ਦੂਜਾ ਕਿ ਨਹੀਂ।
ਮੈਂ ਜੀ ਭਗਵੰਤ ਮਾਨ ਨੂੰ ਤਾਂ ਚਾਹੀਦਾ ਕਹਿ ਦੇਵੇ, ਪਰ ਕਹਿੰਦੇ ਨਹੀਂ।
ਹਾਂ
ਜੇ ਤੇ ਇਹਨਾਂ ਦੇ ਟਰਾਲੇ ਭਰ ਭਰ ਤੁਰੇ ਜਾਂਦੇ ਨੇ ਜਿਹੜੇ ਇਹਨਾਂ ਨੂੰ ਮਿਲੇ ਨੇ, ਹੁਣ ਕੋਈ ਨਹੀਂ ਦੂਜਿਆਂ ਦੇ ਚਲਾਨ।
ਹੂੰ ਹੂੰ
ਮੈਂ ਵੇਖ ਰਿਹਾ ਪੰਜਾਬ ਪੁਲਿਸ ਕੀ ਕਰ ਰਹੀ ਹੁਣ।
ਹੂੰ
ਕੱਲ ਬਟਾਲੇ ਤੇ ਜਾਣ ਡਈ ਸੀ ਸੇਵਾ ਲੈ ਕੇ, ਗੱਡੀ ਖੜੀ ਪਾ ਸਾਈਡ ਤੇ, ਪੁਲਿਸ ਨੇ ਚਲਾਨ ਕਰਦਾ ਹੁੰਦਾ ਹਜ਼ਾਰ ਰੁਪਏ ਦਾ।
ਹੂੰ ਹੂੰ ਹੂੰ
ਉਹ ਰੋਣ ਡਿਆ ਸੀ ਕਿ ਮੇਰੀ ਗੱਡੀ ਰੋਜ਼ ਲਗਾਤਾਰ ਸੇਵਾ ਤੇ ਆਉਂਦੀ ਏ, ਸਾਰੇ ਕਾਗਜ਼ ਪੂਰੇ ਨੇ, ਪੁਲਿਸ ਨੇ ਫਿਰ ਚਲਾਨ ਕਰਤਾ।
ਹੂੰ
ਜੇ ਮੇਰੇ ਵੀਰ ਨੇ ਗੱਲ ਕੀਤੀ ਬਿਜਲੀ ਮਹਿਕਮੇ ਦੀ, ਉਹ ਧੜਾ ਧੜ ਜੁਰਮਾਨੇ ਕੀਤੀ ਜਾਂਦੇ ਲੋਕਾਂ ਨੂੰ, ਲੋਕ ਮਰਨ ਡਏ ਨੇ, ਪੁਲਿਸ ਨੂੰ ਤੇ ਬਿਜਲੀ ਬੋਰਡ ਨੂੰ ਜੁਰਮਾਨੇ ਕਰਨੀ ਪਈ ਏ।
ਹੂੰ ਹੂੰ
ਇਹਨਾਂ ਨੂੰ ਸਾਰਾ ਕੁਝ ਬੰਦ ਕਰਨਾ ਚਾਹੀਦਾ। ਜੇ ਗੱਡੀ ਦੇ ਪਹਿਲੀ ਗੱਡੀਆਂ ਸਾਰੇ ਕਾਗਜ਼ ਪੂਰੇ ਨੇ, ਜੇ ਕ- ਕਾਗਜ਼ ਇੱਕ ਘੱਟ ਵੀ ਏ, ਇਹਨਾਂ ਨੂੰ ਪੁਲਿਸ ਨੂੰ ਚਲਾਨ ਨਹੀਂ ਕਰਨਾ ਚਾਹੀਦੇ ਤੇ ਨਾ ਬਿਜਲੀ ਵਾਲੇ ਛਾਪਾਮਾਰੀ ਕਰਨੀ ਚਾਹੀਦੀ ਹੈ।
ਹੂੰ ਹੂੰ ਹੂੰ
ਮੈਂ ਪ- ਦੁਬਾਰਾ ਫੇਰ ਬੇਨਤੀ ਪੰਜਾਬ ਸਰਕਾਰ ਨੂੰ, ਜਿਹੜੇ ਲੋਕ ਮਰਨ ਡਏ ਨੇ, ਬਾਂਹ ਫੜੋ ਆ ਕੇ ਇਹਨਾਂ ਦੀ।
ਹਾਂਜੀ
ਨਹੀਂ ਤੇ ਜੇ ਤੁਸੀਂ ਅੱਗੇ ਬਣ ਗਏ, ਤੁਸੀਂ ਬਣ ਕੇ ਬਾਨਵੇਂ ਲੈ ਗਏ, ਹੁਣ ਬਾਨਵੇਂ ਛੱਡ ਕੇ ਨੌ ਨਹੀਂ ਮਿਲਣੀਆਂ ਸੀਟਾਂ ਤੁਹਾਨੂੰ, ਜਿਹੜੇ ਤੁਹਾਡੇ ਹਾਲਾਤ ਨੇ।
ਹਾਂ ਹਾਂ ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।